ਦੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਹੈ ਉਹਦੇ ਤਹਿਤ ਜਿਹੜੇ ਕਾਫੀ ਬਰਾਮਦਗੀਆਂ ਵੱਡੀਆਂ ਹੋਈਆਂ ਬਹੁਤ ਸਾਰੇ ਸਮੱਗਲਰ ਪੈਡਲਰ ਸਪਲਾਈਅਰ ਸਾਰੇ ਫੜੇ ਗਏ ਐ ਔਰ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਵੱਲੋਂ ਵੀ 200 ਕਿਲੋ ਤੋਂ ਉੱਪਰ ਜਿਹੜੀ ਹੈ ਪਹਿਲੀ ਮਾਰਚ ਤੋਂ ਹੀਰੋਇਨ ਦੀ ਬਰਾਮਦਗੀ ਹੋਈ ਹੈ ਔਰ ਬਹੁਤ ਸਾਰੇ ਲੋਕ ਗ੍ਰਿਫਤਾਰ ਹੋਏ ਨੇ ਉਹਦੇ ਚ ਇਸ ਤੋਂ ਇਲਾਵਾ ਜਿਹੜਾ ਇਲ ਕਾਟਨ ਮਨੀਆਂ ਬਣਾਈ ਹੋਈਆਂ ਜਿਹੜੀਆਂ ਮਕਾਨ ਵਗੈਰਾ ਨੇ ਜਾਂ ਹੋਰ ਪ੍ਰਾਪਰਟੀਆਂ ਨੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਿਆ ਜਾ ਰਿਹਾ ਹੈ ਅਸੀਂ ਅਸੀਂ ਇੱਥੇ ਗਵਾਲ ਮੰਡੀ 'ਚ ਹੈਗੇ ਆਂ ਮਨਦੀਪ ਐਲੀਅਸ ਕਾਲੀ ਜਿਹੜਾ ਹੈਗਾ ਬੜਾ ਨਟੋਰੀਅਸ ਸਮਗਲਰ ਹੈ ਉਹਦੇ ਖਿਲਾਫ 8 ਮੁਕਦਮੇ ਤੇ ਇੱਕ ਪ੍ਰੋਵੈਂਟਿਵ ਐਕਸ਼ਨ ਦਾ ਕਲੰਦਰਾ ਵੀ ਪੇਸ਼ ਕੀਤਾ ਜਾ ਚੁੱਕਾ ਹੈ ਔਰ ਇਹ ਸਾਰੇ ਮੁਕਦਮੇ ਜਿਹੜੇ ਐਨਡੀਪੀਐਸ ਨਾਲ ਜ਼ਿਆਦਾਤਰ ਰਿਲੇਟਡ ਨੇ ਔਰ ਇਹ ਲਾਸਟ ਮਕਦਮੇ ਚ ਭੱਜਿਆ ਵੀ ਹੋਇਆ ਹੁਣ ਕਿ ਜੇ ਇਹਦੀ ਪਛੋਕੜ ਦੇ ਵਿੱਚ ਹਾਤੀ ਮਾਰੀ ਤੇ 2015 ਦੇ ਵਿੱਚ ਪਹਿਲਾ ਮੁਕਦਮਾ ਦਰਜ ਹੋਇਆ 19 ਜਨਵਰੀ 2015 ਉਸ ਤੋਂ ਬਾਅਦ 18 ਜੂਨ ਚ 20 ਚ ਇਸ ਤਰ੍ਹਾਂ ਦੇ ਮਕਦਮੇ ਜਿਹੜੇ 8 ਦਰਜ ਹੋਏ ਐ ਉਹ ਮੈਂ ਇਹਦੇ 'ਤੇ ਜਿਹੜਾ ਕਾਰਪੋਰੇਸ਼ਨ ਵੱਲੋਂ ਡੈਮੋਲੇਸ਼ਨ ਦਾ ਆਰਡਰ ਕੀਤਾ ਗਿਆ ਉਹਦੇ ਉਹਨੂੰ ਅਸੀਂ ਪੁਲਿਸ ਅਮਦਾਦ ਮੰਗੀ ਗਈ ਸਾਡੇ ਵੱਲੋਂ ਉਹ ਅਸੀਂ ਦੇਣ ਵਾਸਤੇ ਇੱਥੇ ਆਏ ਆ so that ਸਾਡੇ ਸਮਾਜਿਕ ਮੈਸੇਜ ਚਲੇ ਜਾਏ ਕਿ ਜਿਹੜੇ ਇਸ ਤਰ੍ਹਾਂ ਦੇ ਢੰਗ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਜ਼ ਉਹਨਾਂ ਦਾ ਇੰਜਾਮ ਕੀ ਹੁੰਦਾ ਔਰ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਮਾਜ ਦੇ ਵਿੱਚ ਮੈਸੇਜ ਜਾਵੇ ਕਿ ਮਿਹਨਤ ਦੀ ਕਮਾਈ ਦੀ ਬਰਕਤ ਹੈ ਔਰ ਜਿਹੜੇ ਮਾੜੇ ਕੰਮ ਦਾ ਮਾੜਾ ਹੀ ਨਤੀਜਾ ਹੁੰਦਾ ਔਰ ਅਲਟੀਮੇਟਲੀ ਜਿਹੜਾ ਲਾਲਚ ਕਰਦਾ ਬੰਦਾ ਛੋਟੇ ਲਾਲਚ ਨਾਲ ਆਪਣੇ ਤੇ ਆਪਣੇ ਪਰਿਵਾਰ ਵਾਸਤੇ ਔਕੜ ਖੜੀ ਕਰ ਲੈਂਦਾ ਔਰ ਮੁੜ ਕੇ ਉਹ ਜੇਲ੍ਹ ਚ ਲੈਂਡ ਅਪ ਕਰਦਾ ਸੁਮੇਸ਼ ਹਾਂਜੀ ਅਰੇ ਕਿਧੋਂ ਪਣੀ ਸੀ ਤੇ ਕਿਹਦੇ ਨਾਲ ਤੇ ਹੈਗੀ ਉਹ ਕਾਰਪੋਰੇਸ਼ਨ ਵਾਲਿਆਂ ਨੇ ਦੱਸਣਾ ਜੀ ਕਿਉਂਕਿ ਉਹ ਉਹਨਾਂ ਦਾ ਆਰਡਰ ਹੈ ਮੇਰੇ ਵੱਲੋਂ ਕੋਈ ਆਸੀ ਤਾਂ ਪੁਲਿਸ ਹੈਲਪ ਦੇਣ ਆਏ ਆ ਤੇ ਇੱਕ ਮੈਸੇਜ ਦੇਣ ਆਏ ਆ ਜਿਹੜੀ ਡੈਮੋਲੀਸ਼ਨ ਦਾ ਆਰਡਰ ਹੈ ਮੈਂ ਤੁਹਾਨੂੰ ਫੇਰ ਕਲੀਅਰ ਕਰਦਾ ਉਹ ਕਾਰਪੋਰੇਸ਼ਨ ਜਿਹੜਾ ਕਮਿਸ਼ਨਰ ਸਾਹਿਬ ਵੱਲੋਂ ਕੀਤਾ ਜਾਂਦਾ ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰਿਟਰਨ ਪੁਲਿਸ ਹੈਲਪ ਮੰਗੀ ਜਾਂਦੀ ਉਹ ਜੋ ਅਸੀਂ ਮੁਹैया ਕਰਾਉਨੇ ਆ ਸਪੈਸ਼ਲੀ ਇਹਨਾਂ ਕੇਸਾਂ 'ਚ ਪ੍ਰਾਇੋਰਟੀ ਤੇ ਕਰੀਦੀ ਹੈ ਜਿਹੜੇ ਡਰੱਗ ਨਾਲ ਰਿਲੇਟਡ ਸਰਕਾਰੀ ਜਿਹੜਾ ਆ ਗ੍ਰਿਫਤਾਰ ਕੀਤਾ ਕਿ ਇਹ ਭੱਜਿਆ ਹੋਇਆ ਜੀ ਕੇਸਾਂ 'ਚ ਪਹਿਲੇ ਬਹੁਤ ਸਾਰੇ ਕੇਸਾਂ 'ਚ ਗ੍ਰਿਫਤਾਰ ਹੋ ਚੁੱਕਾ ਸੀ ਉਹਨੇ ਪਕਵਾੜਿਆ ਇਸ ਟਾਈਮ ਸਰ ਕਿਧੋਦੋ ਕੰਮ ਕਰ ਰਹੇ ਕਿਹੜੇ ਕਿਹੜੇ ਲਾਕਾਂ ਦੇ ਸਰਕਾਰੀ ਦੇਖੋ 2015 'ਚ ਪਹਿਲਾ ਮੁਕੱਦਮਾ ਦਰਜ ਹੋਇਆ 19 ਜਨਵਰੀ ਨੂੰ ਇਹਦੇ 'ਚ ਕੰਟੋਨਮੈਂਟ ਤੇ ਸਦਰ ਥਾਣੇ 'ਚ ਹੀ ਬਜਾਦਾ ਮੁਕੱਦਮੇ ਇੱਥੇ ਹੈਗੇ ਆ ਜਿਹੜਾ ਲੋਕਲ ਅਦਾਰੇ ਐਸ਼ੀ थाना ਫਿਰ 17 16 ਜੁਲਾਈ ਨੂੰ ਹੋਇਆ 18 ਚ 15 ਅੱਠ ਨੂੰ ਹੋਇਆ ਫਿਰ 11 2 19 ਨੂੰ ਆਇਆ 24 3 ਨੂੰ 20 ਨੂੰ ਹੋਇਆ 17 4 2000 20 ਦੇ ਵਿੱਚ ਫਿਰ ਹੋਇਆ ਫਿਰ 10 1 23 ਤੇ ਜਿਹੜੇ 25 ਦੇ ਵਿੱਚ ਵੀ ਨਵੀਂ ਜਿਹੜੀ ਐਫ ਆਈ ਆਰ ਅੰਡਰ 109 3 ਜਿਹੜਾ ਬੀਐਨਐਸ ਤੇ ਆਰਮ ਜੈਕਟ ਦਾ ਪਰਚਾ ਜਿਹਦੇ ਵਿੱਚ ਨਜਾਇਜ਼ ਹਥਿਆਰ ਵੀ ਇਹਦੇ ਚ ਸ਼ੋ ਹੋਇਆ ਔਰ ਇਸ ਤੋਂ ਇਲਾਵਾ ਡੀਡੀਆਰ ਦੇ ਵਿੱਚ 110 ਦਾ ਕਲੰਦਰਾ ਵੀ ਇਹਦੇ ਖਿਲਾਫ ਹੈ